ਪਿੰਡ ਰੁੜਕਾ ਕਲਾਂ ਵਿਖੇ ਇੱਕ ਕਿਸਾਨ ਦੀ ਝੋਨੇ ਦੀ ਫਸਲ ਨੂੰ ਗੁੱਜਰ ਭਾਈਚਾਰੇ ਦੀਆਂ ਮੱਝਾਂ ਵੱਲੋਂ ਖਰਾਬ ਕੀਤੇ ਜਾਣ ਦੀ ਖਬਰ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਖੇਤਾਂ ਵਿੱਚ ਗੁੱਜਰ ਭਾਈਚਾਰੇ ਦੀਆਂ ਮੱਝਾਂ ਵੱਲੋਂ ਕਾਫੀ ਨੁਕਸਾਨ ਕੀਤਾ ਗਿਆ ਹੈ। ਕਿਸਾਨ ਦਿਲਬਾਗ ਸਿੰਘ ਪੁੱਤਰ ਬਿੱਕਰ ਸਿੰਘ ਬੌਲੀ ਵਾਲਿਆਂ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਖੇਤ ਵਿੱਚ ਇਹਨਾਂ ਮੱਝਾਂ ਵੱਲੋਂ ਬਹੁਤ ਨੁਕਸਾਨ ਕੀਤਾ ਗਿਆ ਹੈ। ਇਸ ਬਾਰੇ ਜਦੋਂ ਉਕਤ ਗੁੱਜਰ ਭਾਈਚਾਰੇ ਦੇ ਯਾਕੂਬ ਪੁੱਤਰ ਯੂਸਫ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹ ਪਿੰਡ ਸਰਹਾਲੀ ਵਿਖੇ ਰਹਿੰਦੇ ਹਨ ਅਤੇ ਅਕਸਰ ਹੀ ਪਿੰਡ ਰੁੜਕਾ ਕਲਾਂ ਵੱਲ ਪਸ਼ੂ ਚਰਾਉਣ ਲਈ ਲੈ ਕੇ ਆਉਂਦੇ ਹਨ। ਉਸ ਨੇ ਕਿਹਾ ਕਿ ਜੋ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਸ ਦੀ ਭਰਪਾਈ ਕੀਤੀ ਜਾਵੇਗੀ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਹਰ ਸਾਲ ਪਸ਼ੂਆਂ ਨੂੰ ਸੜਕਾਂ ਤੇ ਚਾਰਨ ਦੀ ਮਨਾਹੀ ਕੀਤੀ ਜਾਂਦੀ ਹੈ। ਪਿੰਡ ਵਾਸੀਆਂ ਵੱਲੋਂ ਵੀ ਪਸ਼ੂਆਂ ਨੂੰ ਸੜਕਾਂ ਤੇ ਨਾ ਚਾਰਨ ਸੰਬੰਧੀ ਵਾਰ-ਵਾਰ ਬੇਨਤੀਆਂ ਕੀਤੀਆਂ ਗਈਆਂ ਹਨ, ਪਰ ਇਸ ਦੇ ਬਾਵਜੂਦ ਵੀ ਪਸ਼ੂ ਸੜਕਾਂ ਤੇ ਹਰ ਸਾਲ ਚਰਾਏ ਜਾਂਦੇ ਹਨ, ਜਿਸ ਕਾਰਨ ਸੜਕਾਂ ਕਿਨਾਰੇ ਲਗਾਏ ਗਏ ਪੌਦੇ ਹਰ ਸਾਲ ਨੁਕਸਾਨੇ ਜਾਂਦੇ ਹਨ। ਪਰ ਇਸ ਦੇ ਬਾਵਜੂਦ ਵੀ ਇਸ ਸਮੱਸਿਆ ਦਾ ਕੋਈ ਪੱਕਾ ਹੱਲ ਨਹੀਂ ਕੀਤਾ ਜਾਂਦਾ। ਕੀ ਨਾਮ ਕੀ ਤੁਹਾਡਾ ਜੀ?
ਤੇ ਮੇਰਾ ਨਾਮ ਦਿਲਬਾਗ ਸਿੰਘ ਜੀ, ਅਸੀਂ ਬੋੜੀ ਜਾਣੇ ਦੇ ਬਿੱਕਰ ਸਿੰਘ ਦੇ ਖੂਹ ਤੋਂ ਬੋਲ ਰਹੇ ਹਾਂ ਜੀ।
ਜੀ।
ਸਾਡੇ ਗੁੱਜਰ ਭਾਈਚਾਰੇ ਨੇ ਬਹੁਤ ਝੋਨੇ ਦਾ ਨੁਕਸਾਨ ਕੀਤਾ। ਇਹ ਰਾ- ਬੇਪਰਵਾਹੀਆਂ ਕਰਦੇ ਆ, ਪਸ਼ੂ ਸੁੰਨੇ ਛੱਡ ਕੇ ਘਰੀਂ ਜਾ ਕੇ ਸੌ ਜਾਂਦੇ ਆ। ਹੁਣ ਵੀ ਅਸੀਂ ਇਸ ਵੇਲੇ ਫੋਨ ਕਰਕੇ ਸੱਦੇ ਆ ਜੀ। ਬਾਕੀ ਦਾ ਜੋ ਹੈਗਾ ਮੂਵੀ ਬਣੀ ਆ ਤੇ ਇੱਕ ਇਹ ਜੋ ਦਰਖਤ ਲਾਉਂਦੇ ਰੋਡਾਂ ਤੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ, ਫਸਲ ਦਾ ਵੀ ਕਰਦੇ ਆ ਜੀ ਇਹ।
ਕਿੰਨਾ ਕੁ ਨੁਕਸਾਨ ਤੁਹਾਡੇ ਖੇਤ ਦਾ ਹੋਇਆ ਜੀ?
ਉਹ ਦੇਖੋ ਜੀ, ਹੁਣ ਭਾਈਚਾਰਾ ਖੜਾ, ਆਪੇ ਹੱਲ ਕਰ ਦੇਣ ਵੀ ਜੋ ਆਪਾਂ ਨੂੰ ਮਨਜ਼ੂਰਿਆ ਕਰ ਦੇਣ।
ਇਹਨਾਂ ਨਾਲ ਗੁੱਜਰ ਭਾਈਚਾਰੇ ਨਾਲ ਗੱਲ ਹੋਈ ਤੁਹਾਡੀ?
ਹਾਂਜੀ ਹਾਂਜੀ, ਆ ਕੋਲੇ ਖੜਾ, ਹੁਣ ਵੀ ਹੋ ਜਾਊਗੀ, ਕਰ ਵੀ ਹਟਿਆ ਜੀ।
ਹਾਂਜੀ ਵੀਰੇ, ਕੀ ਨਾਂ ਕੀ ਤੁਹਾਡਾ?
ਜਕੂਬ ਅਲੀ।
ਕੀ ਨਾਮ ਹੈ?
ਜਕੂਬ ਅਲੀ।
ਯਕੂਬ ਅਲੀ। ਇਹ ਮੱਝਾਂ ਜਿਹੜੀਆਂ ਤੁਹਾਡੀਆਂ ਰੁੜਕੇ ਤੇ ਕਿੱਥੇ ਤੁਹਾਡੀ ਰਿਹਾਇਸ਼ ਕਿੱਥੇ ਆ?
ਬਾਕੀ ਰੇ ਆਪਣੇ ਸਰਹਾਲੀ ਆ ਤੇ ਇੱਥੇ ਪਹੂ ਬੰਨੇ ਸੀਗੇ ਚਰਾ ਕੇ।
ਨਹੀਂ, ਸਰਹਾਲੀ ਤੁਹਾਡਾ ਪਿੰਡ ਵੀ ਤੇ ਰੁੜਕੇ ਕਲਾਂ ਤੁਹਾਡੇ ਪਸ਼ੂ ਕਿੱਦਾਂ ਗਏ?
ਪਹੂ ਬੰਨੇ ਸੀਗੇ ਇੱਥੇ ਚਰਾ ਕੇ, ਜਿੱਦਾਂ ਕੋਈ ਛੱਕੇ ਛੁੜਕਾ ਚਾਰ ਕੇ ਇੱਥੇ ਬੰਨ੍ਹ ਦਿੰਦੇ।
ਨਹੀਂ, ਅੱਗੇ ਵੀ ਤੁਸੀਂ ਇੱਥੇ ਚਰਾਉਣ ਆਉਂਦੇ ਜਾਂ ਪ- ਪਹਿਲੀ ਟਾਈਮ ਆਇਆ?
ਨਹੀਂ ਨਹੀਂ, ਅੱਗੇ ਵੀ ਹੁੰਦੇ ਆ।
ਅੱਗੇ ਵੀ ਚਰਾਉਣ ਆਉਂਦੇ ਆ।
ਹਾਂਜੀ ਹਾਂਜੀ।
ਤੇ ਤੁਹਾਡੇ ਪਿੰਡ ਹੈ ਨਹੀਂ ਚਰਾ ਉੱਥੇ ਕੋਈ?
ਉੱਥੇ ਨਹੀਂ।
ਤੇ ਹੁਣ ਜਿਹੜਾ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੈ ਤੇ ਇਹਦੀ ਭਰਪਾਈ ਕਰੋਗੇ ਤੁਸੀਂ?
ਨੁਕਸਾਨ ਤਾਂ ਹੈਗਾ ਜਿੰਨਾ ਹੈਗਾ, ਬਾਕੀ ਭਰਾ ਨੇ ਫੋਨ ਲਾਇਆ ਕਿ ਬੈਠ ਕੇ ਸ਼ਾਮ ਨੂੰ ਗੱਲ ਕਰ ਲੈਂਦੇ ਆ।
ਅੱਛਾ ਜੀ।
ਹਾਂਜੀ।
ਨਹੀਂ, ਤੁਹਾਡੇ ਆਪਣੇ ਜਿੱਥੇ ਰਿਹਾਇਸ਼ ਹੈਗੀ ਆ, ਉੱਥੇ ਤੁਹਾਡੇ ਕੋਲ ਪ੍ਰਬੰਧ ਹੈ ਨਹੀਂ ਕਿ ਪੱਠਿਆਂ ਦਾ ਜਾਂ ਉੱਥੇ ਰਿਹਾਇਸ਼ ਦਾ ਤੁਹਾਡਾ ਕੁਛ?
ਨਹੀਂ, ਉੱਥੇ ਹੈ ਨਹੀਂ, ਉੱਥੇ ਜਿੱਦਾਂ ਡੇਰੇ ਬਹੁਤ ਜ਼ਿਆਦਾ ਗੁੱਜਰਾਂ ਦੇ।
ਨਹੀਂ, ਪਰ ਤੁਸੀਂ ਦੂਸਰੇ ਪਿੰਡ ਜਿਹੜਾ ਚਰਾਉਣ ਆਉਂਦੇ ਆ, ਸੜਕਾਂ ਦੇ ਉੱਪਰ ਲੈ ਕੇ ਜਾਂਦੇ, ਸੜਕਾਂ ਦੇ ਉੱਪਰ ਖਲਾਰਾ ਵੀ ਪੈਂਦਾ, ਜੇ ਬੂਟੇ ਲੱਗੇ ਹੁੰਦੇ ਉਹਨਾਂ ਉਹਨਾਂ ਦਾ ਵੀ ਨੁਕਸਾਨ ਹੁੰਦਾ ਆ।
ਨਹੀਂ ਨਹੀਂ, ਨੁਕਸਾਨ ਤਾਂ ਨਹੀਂ ਕਰਾਉਂਦੇ ਭਾਈ, ਆ ਪਹਿਲੀ ਪਹਿਲੀ ਵਾਰ ਹੋਇਆ ਵਾ। ਬਾਕੀ ਇੱਥੇ ਸਾਰਿਆਂ ਨੇ ਪੁੱਛ ਲਓ, ਕਿਸੇ ਦਾ ਨੁਕਸਾਨ ਨਹੀਂ ਹੋਇਆ।
ਤੁਹਾਨੂੰ ਕਿਸੇ ਪੰਚਾਇਤ ਨੇ ਕਦੀ ਮਨਾ ਨਹੀਂ ਕੀਤਾ ਵੀ ਤੁਸੀਂ ਆਪਣੇ ਜਿਹੜੇ ਪ- ਪਸ਼ੂ ਆਪਣੇ ਪਿੰਡ ਚਾਰੋ, ਦੂਸਰੇ ਪਿੰਡ ਕਾ ਤੁਸੀਂ ਆਉਂਦੇ ਆ?
ਨਹੀਂ, ਨੁਕਸਾਨ ਹੀ ਨਹੀਂ ਕਰਾਇਆ ਜੀ, ਮਨਾ ਕਰ ਕਰਨਾ।
ਤੇ ਨੁਕਸਾਨ ਤੁਹਾਡੇ ਸਾਹਮਣੇ ਹੁਣ ਹੋਇਆ ਤਾਂ ਹੈਗਾ।
ਇਹ ਹੋਇਆ ਤਾਂ ਇਹ ਕਿਹਾ ਵਾ ਇਹਨਾਂ ਨੂੰ, ਬੈਠ ਕੇ ਗੱਲ ਕਰ ਲੈਂਦੇ ਹਾਂ।